ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਆਲੂ ਪਨੀਰ ਮਿਕਸ ਪਰੌਠਾ ਬਣਾਉਣੇ ਆ। ਆਲੂ ਨੂੰ ਆਪਾਂ ਉਬਾਲ ਕੇ ਛਿੱਲ ਕੇ ਕੱਦੂਕਸ ਕਰ ਲਿਆ। ਥੋੜੀ ਜਿਹੀ ਪਾਈ ਆਪਾਂ ਲਾਲ ਮਿਰਚ ਤੇ ਥੋੜਾ ਜਿਹਾ ਆਪਾਂ ਪਾ ਦਿੰਦੇ ਨਮਕ। ਜਿੰਨਾ ਕੁ ਮਟੀਰੀਅਲ ਆਪਾਂ ਰਲਾਉਣਾ, ਜਿੰਨੇ ਪਰੌਠੇ ਬਣਾਉਣੇ, ਉਸ ਹਿਸਾਬ ਨਾਲ ਲੂਣ ਮਿਰਚ ਆਪਾਂ ਪਾ ਲੈਣਾ ਆ। ਥੋੜੀ ਜਿਹੀ ਆਪਾਂ ਪਾ ਦਿੱਤੀ ਆ ਕਸੂਰੀ ਮੇਥੀ ਤੇ ਥੋੜਾ ਜਿਹਾ ਆਪਾਂ ਪਾ ਦਿੱਤਾ ਗਰਮ ਮਸਾਲਾ। ਤੇ ਇਹਨਾਂ ਨੂੰ ਆਪਾਂ ਪਹਿਲਾਂ ਮਿਕਸ ਕਰ ਲੈਂਦੇ ਆ ਤੇ ਫਿਰ ਇਹਦੇ ਵਿੱਚ ਆਪਾਂ ਪਾਉਨੇ ਆ ਜੀ ਜਿਹੜੀ ਸਬਜ਼ੀ ਆਪਣੀ ਪਨੀਰ ਦੀ ਬਚ ਗਈ ਸੀ ਸਾਡੇ ਕੋਲ, ਤੇ ਉਹ ਆਪਾਂ ਜਿਹੜੀ ਪਾ ਕੇ ਆਲੂਆਂ ਦੇ ਵਿੱਚ ਉਹਦੇ ਆਪਾਂ ਪਰੌਂਠੇ ਜਿਹੜੇ ਬਣਾਉਣੇ। ਦੇਖੋ, ਇੱਕ ਕੌਲੀ ਆਪਣੀ ਸਬਜ਼ੀ ਦੀ ਹੈਗੀ ਆ ਤੇ ਇਹਨੂੰ ਵੀ ਆਪਾਂ ਵਿੱਚ ਪਾ ਕੇ ਤੇ ਚੰਗੀ ਤਰ੍ਹਾਂ ਜਿਹੜਾ ਮਿਕਸ ਕਰ ਲੈਣਾ। ਕੱਲੇ ਪਨੀਰ ਦੇ ਵੀ ਬਣਾਉਣੇ ਆਪਾਂ, ਕੱਲੇ ਆਲੂ ਦੇ ਵੀ ਬਣਾਉਣੇ ਆ। ਇਸ ਤਰ੍ਹਾਂ ਇੱਕ ਵਾਰੀ ਪਰੌਂਠੇ ਬਣਾ ਕੇ ਦੇਖੋ, ਬਹੁਤ ਹੀ ਟੇਸਟੀ ਜਿਹੜੇ ਬਣ ਕੇ ਤਿਆਰ ਹੁੰਦੇ ਆ। ਆਲੂ ਦੇ ਨਾਲ ਜਿਹੜੀ ਆ ਇਹਦੀ ਬਾਈਂਡਿੰਗ ਵੀ ਵਧੀਆ ਹੋ ਜਾਂਦੀ ਆ, ਸਟਫਿੰਗ ਵਧੀਆ ਬਣ ਜਾਂਦੀ ਹੈ ਇਹਦੀ ਤੇ ਖਿਲਰਦੇ ਨਹੀਂ ਪਰੌਂਠੇ, ਬਹੁਤ ਹੀ ਵਧੀਆ ਟੇਸਟੀ ਬਣ ਕੇ ਤਿਆਰ ਹੁੰਦੇ। ਇੱਕ ਆਪਣੇ ਕੋਲ ਜਦੋਂ ਸਬਜ਼ੀ ਬਚ ਜਾਵੇ ਤੇ ਉਹ ਜਦੋਂ ਆਪਾਂ ਕੱਲੀ ਦੇ ਬਣਾਉਣੇ ਆ ਤੇ ਥੋੜਾ ਜਿਹਾ ਲਿਕੁਇਡ ਜਿਹਾ ਹੋ ਜਾਂਦਾ, ਪਾਣੀ ਜਿਹਾ ਪਰੌਂਠੇ ਛੱਡਦੇ ਆ। ਤੇ ਜਦੋਂ ਆਪਾਂ ਇਸ ਤਰ੍ਹਾਂ ਆਲੂ ਉਬਾਲ ਕੇ ਇਹਦੇ ਵਿੱਚ ਪਾ ਲੈਣੇ ਨਾ, ਵਿੱਚ ਸਬਜ਼ੀ ਮਿਕਸ ਕਰ ਲੈਣੀ, ਬਹੁਤ ਹੀ ਵਧੀਆ ਪਰੌਂਠੇ ਬਣ ਕੇ ਤਿਆਰ ਇਹ ਹੋ ਜਾਂਦੇ ਆ। ਚੰਗੀ ਤਰ੍ਹਾਂ ਇਹਨੂੰ ਆਪਾਂ ਹੱਥ ਦੇ ਨਾਲ ਇੱਦਾਂ ਮਿਕਸ ਕਰ ਲੈਣੇ ਤਾਂ ਕਿ ਲੂਣ, ਮਿਰਚ, ਮਸਾਲਾ, ਆਲੂ ਤੇ ਸਾਰੀਆਂ ਚੀਜ਼ਾਂ ਜਿਹੜੀਆਂ ਵਧੀਆ ਤਰੀਕੇ ਦੇ ਨਾਲ ਇਹ ਮਿਕਸ ਹੋ ਜਾਣ ਤੇ ਸਾਰਾ ਲੂਣ ਮਿਰਚ ਜਿਹੜਾ ਸਾਰੇ ਮਟੀਰੀਅਲ ਦੇ ਵਿੱਚ ਰਲ ਜਾਵੇ ਸਵਾਰ ਕੇ। ਇਹ ਨਾ ਹੀ ਆਪਣੀ ਸਬਜ਼ੀ ਵੇਸਟ ਹੋਣੀ ਹੈ ਤੇ ਪਰੌਂਠੇ ਵਧੀਆ ਬਣ ਜਾਣੇ ਆ। ਤੇ ਹੁਣ ਆਪਾਂ ਪੇੜਾ ਲੈ ਲਿਆ ਨਾਰਮਲ, ਜਿੱਦਾਂ ਆਪਾਂ ਰੋਟੀ ਲਈ ਪੇੜਾ ਲੈਂਦੇ, ਜ਼ਿਆਦਾ ਬੜਾ ਵੀ ਨਹੀਂ ਲੈਣਾ। ਥੋੜਾ ਜਿਹਾ ਇਹਨੂੰ ਆਪਾਂ ਵੇਲ ਲੈਂਦੇ ਆ, ਥੋੜਾ ਜਿਹਾ ਵਧਾ ਲੈਂਦੇ ਆ ਇਹਨੂੰ ਤੇ ਫਿਰ ਇਹਦੇ ਵਿੱਚ ਆਪਾਂ ਜਿਹੜੀ ਆ ਸਟਫਿੰਗ ਭਰਦੇ ਆ ਚੰਗੀ ਤਰ੍ਹਾਂ। ਦੇਖਿਓ, ਸਵਾਰ ਕੇ ਆਪਾਂ ਵਧੀਆ ਤਰੀਕੇ ਨਾਲ ਫਿਲ ਇਹਦੀ ਜਿਹੜੀ ਆ ਸਟਫਿੰਗ ਭਰਨੀ ਆ ਆਪਾਂ, ਬਿਲਕੁਲ ਥੋੜੀ ਜਿਹੀ ਨਹੀਂ ਰੱਖਣੀ ਹੈਗੀ ਤੇ ਬਿਲਕੁਲ ਨਹੀਂ ਪਰੌਂਠੇ ਫਟੂਗੇ, ਬਿਲਕੁਲ ਨਹੀਂ ਟੁੱਟੂਗੇ, ਇਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਊਗੇ ਇਹ। ਦੇਖੋ, ਕਾਫੀ ਸਾਰੀ ਆਪਾਂ ਪੇੜੇ ਨਾਲੋਂ ਜ਼ਿਆਦਾ ਆਪਾਂ ਇਹਦੇ ਵਿੱਚ ਜਿਹੜੇ ਆ ਮਟੀਰੀਅਲ ਭਰ ਦਿੱਤਾ ਆ ਤੇ ਇਹਨੂੰ ਆਪਾਂ ਇਸ ਤਰ੍ਹਾਂ ਜਿਹੜਾ ਫੋਲਡ ਕਰ ਲੈਂਦੇ ਸਵਾਰ ਕੇ। ਫੋਲਡ ਕਰਕੇ ਤੇ ਇਹਨੂੰ ਆਪਾਂ ਬੰਦ ਕਰ ਦਿੰਦੇ ਆ, ਚੰਗੀ ਤਰ੍ਹਾਂ ਸੀਲ ਕਰਤਾ। ਤੇ ਹੁਣ ਇਹਨੂੰ ਆਪਾਂ ਜਿਹੜਾ ਆ ਚਕਲੇ ਤੇ ਰੱਖ ਕੇ ਨਾ ਹੱਥ ਦੇ ਨਾਲ ਪਹਿਲਾਂ ਇੱਦਾਂ ਸਟਫਿੰਗ ਇਹਦੀ ਸਾਰੀ ਜਿਹੜਾ ਆ ਸਾਰੇ ਪਾਸੇ ਆ ਜਾਵੇ ਪੂਰੀ ਰੋਟੀ ਦੇ ਵਿੱਚ, ਤੇ ਇਸ ਤਰ੍ਹਾਂ ਹੱਥਾਂ ਦੇ ਨਾਲ ਆਪਾਂ ਜਿਹੜਾ ਇਹਨੂੰ ਦਬਾਉਣਾ। ਇੱਕ ਤਾਂ ਇਹ ਸਟਫਿੰਗ ਸਾਰੇ ਆ ਜਾਂਦੀ, ਦੂਜਾ ਇਹ ਫਟਦਾ ਨਹੀਂ ਪਰੌਠਾ ਆਪਣਾ। ਜੇ ਆਪਾਂ ਡਾਇਰੈਕਟ ਇੱਦਾਂ ਹੀ ਸਿੱਧਾ ਵੇਲਦੇ ਨਾ ਫਟਾਫਟ ਭਰ ਕੇ ਇਹਨੂੰ, ਤੇ ਉਹ ਫਟਣ ਦੇ ਚਾਂਸ ਰਹਿੰਦੇ ਆ। ਇਸ ਤਰ੍ਹਾਂ ਜੇ ਤੁਸੀਂ ਬਣਾਉਂਦੇ ਆ ਤਾਂ ਬਿਲਕੁਲ ਨਹੀਂ ਪਰੌਠਾ ਆਪਣਾ ਫਟੂਗਾ। ਵੇਲ ਲੈਂਦੇ ਇਹਨੂੰ ਤੇ ਬਸ ਇਹਨੂੰ ਆਪਾਂ ਘਿਓ ਲਾ ਕੇ ਦੋਨੀ ਪਾਸੇ ਕ੍ਰਿਸਪੀ ਕਰ ਲੈਣਾ ਆ ਵਧੀਆ ਤਰੀਕੇ ਦੇ ਨਾਲ। ਜਦੋਂ ਵੀ ਕੋਈ ਵੀ ਪਰੌਠਾ ਬਣਾਉਣੇ, ਉਹਨੂੰ ਤੁਸੀਂ ਦਬਾ ਦਬਾ ਕੇ ਚੰਗੀ ਤਰ੍ਹਾਂ ਰਾੜੋ ਤਾਂ ਕਿ ਅੰਦਰ ਤੱਕ ਆਪਣਾ ਪਰੌਠਾ ਜਿਹੜਾ ਆ ਪੱਕ ਜਾਵੇ। ਚਾਹੇ ਆਲੂ ਵਾਲਾ ਆ, ਗੋਭੀ ਵਾਲਾ ਆ, ਪਿਆਜ਼ ਵਾਲਾ, ਕੋਈ ਵੀ ਆ, ਉਹਨੂੰ ਵਧੀਆ ਤਰੀਕੇ ਦੇ ਨਾਲ ਤੁਸੀਂ ਜਿਹੜਾ ਆ ਦਬਾ ਦਬਾ ਕੇ ਪਰੌਠੇ ਨੂੰ ਰਾੜੋ ਤੇ ਤਾਂ ਕਿ ਉਹ ਅੰਦਰ ਤੱਕ ਜਿਹੜਾ ਹੈ ਨਾ ਸਿੱਕ ਜਾਵੇ ਚੰਗੀ ਤਰ੍ਹਾਂ। ਸੇਕ ਨੂੰ ਘੱਟ ਰੱਖ ਕੇ ਦਬਾ ਦਬਾ ਕੇ ਉਹਨੂੰ ਰਾੜੋ। ਤੇ ਘਿਓ ਲਾ ਦਿੰਨੇ ਆਪਾਂ, ਡਾਲਡਾ ਲਾਓ, ਰਿਫਾਇੰਡ ਲਾਓ, ਆਪਾਂ ਦੇਸੀ ਘਿਓ ਲਾਇਆ ਜੀ। ਤੇ ਜਿਹੜਾ ਵੀ ਪਸੰਦ ਕਰਦੇ ਆ ਜਾਂ ਕੋਲ ਹੈਗਾ ਉਹ ਆਪਾਂ ਲਾ ਸਕਦੇ ਆ। ਆਪਾਂ ਦੇਸੀ ਘਿਓ ਦੋਨੀ ਪਾਸੇ ਲਾ ਕੇ ਤੇ ਇਹਨੂੰ ਸੇਕ ਨੂੰ ਆਪਾਂ ਘੱਟ ਰੱਖਿਆ, ਦਬਾ ਦਬਾ ਕੇ ਜਿਹੜਾ ਪਰੌਠੇ ਨੂੰ ਰਾੜ ਲੈਣਾ ਆ। ਸਾਰੇ ਪਰੌਠੇ ਆਪਾਂ ਜਿਹੜੇ ਐਸੇ ਤਰ੍ਹਾਂ ਹੀ ਤਿਆਰ ਕਰ ਲੈਣੇ। ਬਹੁਤ ਹੀ ਵਧੀਆ, ਬਹੁਤ ਹੀ ਟੇਸਟੀ ਪਰੌਠੇ ਬਣ ਕੇ ਤਿਆਰ ਹੁੰਦੇ ਆ। ਦੂਜਾ ਜਣਾ ਦੇਖ ਕੇ ਕਹਿ ਨਹੀਂ ਸਕਦਾ ਵੀ ਆਪਾਂ ਬਚੀ ਹੋਈ ਸਬਜ਼ੀ ਦੇ ਪਰੌਠੇ ਬਣਾਏ ਆ। ਤੇ ਬਿਲਕੁਲ ਵਧੀਆ ਤਰੀਕੇ ਦੇ ਨਾਲ ਆਲੂ ਦੇ ਪਨੀਰ ਦੇ ਜਿਹੜੇ ਭਰਵਾਂ ਪਰੌਠੇ ਬਣ ਕੇ ਇਦਾਂ ਤਿਆਰ ਹੋ ਜਾਂਦੇ। ਦੇਖੋ, ਇਦਾਂ ਵਧੀਆ ਇਹਨੂੰ ਰਾੜਨਾ, ਕ੍ਰਿਸਪੀ ਜਿਹਾ ਕਰਨਾ ਤਾਂ ਕਿ ਅੰਦਰ ਤੱਕ ਸਿੱਕ ਜਾਵੇ ਇਹ। ਇਹ ਸਾਰੇ ਪਰੌਠੇ ਆਪਾਂ ਐਸੇ ਤਰ੍ਹਾਂ ਹੀ ਤਿਆਰ ਕਰ ਲੈਣੇ। ਦਹੀਂ ਨਾ ਖਾਓ, ਮੱਖਣ ਨਾ ਖਾਓ ਤੇ ਤੁਸੀਂ ਸਬਜ਼ੀ ਨਾ ਖਾਓ, ਜਿਹਦੇ ਨਾਲ ਵੀ ਪਸੰਦ ਕਰਦੇ ਤੇ ਇਹ ਪਰੌਠੇ ਤੁਸੀਂ ਆਪਾਂ ਖਾ ਸਕਦੇ ਆ। ਦੇਖੋ ਜੀ, ਆਪਣੇ ਜਿਹੜੇ ਆ ਮੈਂ 7 ਕੁ ਪਰੌਠੇ ਬਣਾਏ ਆ ਤੇ ਸਾਰੇ ਪਰੌਠੇ ਆਪਾਂ ਐਸੇ ਤਰ੍ਹਾਂ ਬਣਾ ਕੇ ਤਿਆਰ ਕਰ ਲੈਣੇ। ਵੀਡੀਓ ਮੇਰੀ ਚੰਗੀ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਕਿੱਦਾਂ ਦੀ ਰੈਸਪੀ ਸਾਡੀ ਲੱਗਦੀ ਹੈ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।